ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਅਰਬੀ ਦੇ ਪੱਤਿਆਂ ਦੇ ਰੋਲ ਵਾਲੇ ਪਕੌੜੇ। ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀ ਪਹਿਲੀ ਵਾਰੀ ਦੇ ਵਿੱਚ ਹੀ ਬਹੁਤ ਵਧੀਆ ਪਕੌੜੇ ਜਿਹੜੇ ਆ ਬਣਾ ਕੇ ਤਿਆਰ ਕਰ ਲਓਗੇ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੇ, ਇਹਦੇ ਵਿੱਚ ਕੀ ਕੀ ਪਾਇਆ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਰੈਸਪੀ ਚੰਗੀ ਲੱਗੇ ਲਾਈਕ ਸ਼ੇਅਰ ਕਰਿਓ ਔਰ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਬੇਸਣ ਜਿਹੜਾ ਇਹ ਘੋਲ ਕੇ ਤਿਆਰ ਕਰਨਾ ਹੈ। ਤੇ ਮੈਂ ਢਾਈ ਸੌ ਗ੍ਰਾਮ ਜਿਹੜਾ ਇਹ ਬੇਸਣ ਲਿਆ ਆ। ਇਹ ਪੱਤਿਆਂ 'ਤੇ ਡਿਪੈਂਡ ਕਰਦਾ, ਜਿੰਨੇ ਜ਼ਿਆਦਾ ਪੱਤੇ ਆ ਉਨਾ ਹੀ ਜ਼ਿਆਦਾ ਬੇਸਣ ਜਿਹੜਾ ਉਹ ਪਾਉਣਾ ਪਏਗਾ ਇਹਦੇ ਵਿੱਚ। ਤੇ ਬੇਸਣ ਨੂੰ ਮੈਂ ਛਾਣ ਕੇ ਲਿਆ। ਅੱਧਾ ਚਮਚ ਇਹਦੇ ਵਿੱਚ ਨਮਕ, ਅੱਧਾ ਚਮਚ ਹਲਦੀ ਪਾਊਡਰ, ਇੱਕ ਚੌਥਾਈ ਚਮਚ ਇਹਦੇ ਵਿੱਚ ਮੈਂ ਜਵੈਣ ਪਾ ਰਹੀ ਹਾਂ। ਜਵੈਣ ਜਿਹੜੀ ਹੈ ਡਾਈਜੈਸ਼ਨ ਲਈ ਵਧੀਆ ਹੁੰਦੀ ਹੈ, ਇਸ ਕਰਕੇ ਇਹਦੇ ਵਿੱਚ ਥੋੜ੍ਹੀ ਜਿਹੀ ਜ਼ਰੂਰ ਪਾਣੀ ਹੈ। ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਆਮਚੂਰ ਪਾਊਡਰ। ਅਰਬੀ ਦੇ ਪੱਤੇ ਜਿਹੜੇ ਹੁੰਦੇ ਆ ਗਲੇ ਦੇ ਵਿੱਚ ਲੱਗਦੇ ਆ ਕਈ ਵਾਰੀ, ਤੇ ਇਸ ਕਾਰਨ ਇਹਦੇ ਵਿੱਚ ਖਟਾਈ ਜਿਹੜੀ ਹੈ, ਖਟਾਸ ਜਿਹੜੀ ਹੈ ਥੋੜ੍ਹੀ ਜਿਹੀ ਜ਼ਰੂਰ ਪਾਣੀ ਹੈ। ਚਾਹੇ ਤੁਸੀਂ ਇਮਲੀ ਦਾ ਰਸ ਪਾ ਲਓ, ਚਾਹੇ ਨਿੰਬੂ ਦਾ ਰਸ ਪਾ ਲਓ ਤੇ ਚਾਹੇ ਆਮਚੂਰ ਪਾ ਲਓ। ਹੁਣ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹਦੇ ਨਾਲ ਹੀ ਇੱਕ ਚਮਚ ਭਰ ਕੇ ਜਿਹੜਾ ਪਾਵਾਂਗੇ ਇਹਦੇ ਵਿੱਚ ਅੰਬ ਦੇ ਅਚਾਰ ਦਾ ਮਸਾਲਾ। ਇਹ ਮਸਾਲਾ ਪਾਉਣ ਤੋਂ ਬਾਅਦ ਇਹਦੇ ਵਿੱਚ ਹੋਰ ਕੋਈ ਵੀ ਮਸਾਲਾ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈ, ਕਿਉਂਕਿ ਇਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਚਟਪਟਾ ਫਲੇਵਰ ਆਉਂਦਾ ਹੈ ਪਕੌੜਿਆਂ ਦਾ। ਤੇ ਹੁਣ ਆਪਾਂ ਕੀ ਕਰਨਾ, ਪਹਿਲੇ ਸਾਰੀਆਂ ਸੁੱਕੀਆਂ ਚੀਜ਼ਾਂ ਮਿਕਸ ਕਰਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਗਾੜਾ ਜਿਹਾ ਇਹਦਾ ਘੋਲ ਬਣਾ ਕੇ ਤਿਆਰ ਕਰਾਂਗੇ। ਤੇ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਹੀ ਇਹਦੇ ਵਿੱਚ ਪਾਉਣਾ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਦੇ ਇਸ ਤਰੀਕੇ ਦੇ ਨਾਲ ਇਹ ਪਕੌੜੇ ਬਣਾਏ ਜਾਂ ਨਹੀਂ ਬਣਾਏ, ਇਹ ਵੀ ਮੈਨੂੰ ਜ਼ਰੂਰ ਦੱਸਿਓ। ਔਰ ਜੇਕਰ ਤੁਸੀਂ ਬਣਾਏ ਆ, ਤੁਸੀਂ ਕਿਸ ਤਰੀਕੇ ਦੇ ਨਾਲ ਬਣਾਉਂਦੇ ਹੋ, ਇਹ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਕਮੈਂਟ ਬਾਕਸ ਦੇ ਵਿੱਚ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਬੇਸਣ ਹੈ ਮੈਂ ਘੋਲ ਕੇ ਤਿਆਰ ਕਰ ਲਿਆ। ਬੇਸਣ ਦੀ ਥਿਕਨੈਸ ਤੁਸੀਂ ਦੇਖ ਸਕਦੇ ਹੋ, ਮੈਂ ਚਮਚ ਦੇ ਨਾਲ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦੀ ਹੋਣੀ ਚਾਹੀਦੀ ਹੈ। ਬਸ ਇਸ ਤੋਂ ਜ਼ਿਆਦਾ ਗਾੜ੍ਹੀ ਤੇ ਇਸ ਤੋਂ ਜ਼ਿਆਦਾ ਪਤਲੀ ਨਹੀਂ ਹੋਣੀ ਚਾਹੀਦੀ। ਤੇ ਬੇਸਣ ਸਾਡਾ ਤਿਆਰ ਹੈ, ਇਹਨੂੰ ਆਪਾਂ ਇੱਕ ਸਾਈਡ 'ਤੇ ਰੱਖਣੇ ਆ। ਹੁਣ ਆਪਾਂ ਪੱਤੇ ਜਿਹੜੇ ਉਹ ਦੇਖ ਲੈਂਦੇ ਹਾਂ। ਮੈਂ ਇੱਥੇ ਘਰ ਦੇ ਫਰੈਸ਼ ਤਾਜ਼ੇ ਪੱਤੇ ਜਿਹੜੇ ਆ ਮੈਂ ਲਏ ਆ। ਇਹਦੇ ਵਿੱਚ ਛੋਟੇ ਵੱਡੇ ਮਿਕਸ ਪੱਤੇ ਆ। ਤੇ ਜਿਹੜੇ ਇਹ ਪੱਤੇ ਆ ਇਹਨਾਂ ਨੂੰ ਮੈਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਤੇ ਧੋਣ ਤੋਂ ਬਾਅਦ ਇਹਨਾਂ ਦੇ ਜਿਹੜੇ ਮੋਟੇ-ਮੋਟੇ ਟੰਡਲ ਸੀ ਨਾ, ਇਹ ਮੈਂ ਪਿੱਛੋਂ ਦੀ ਕੱਟ ਲਏ ਆ ਚਾਕੂ ਦੇ ਨਾਲ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਸਭ ਤੋਂ ਵੱਡਾ ਪੱਤਾ ਹੈ ਉਹ ਇੱਕ ਲੈਣਾ ਹੈ ਤੇ ਪੱਤਾ ਜਿਹੜਾ ਇਹਨੂੰ ਆਪਾਂ ਵਿਛਾ ਲੈਣਾ ਪਹਿਲੇ ਚੰਗੀ ਤਰ੍ਹਾਂ ਦੇ ਨਾਲ। ਮੈਂ ਉਲਟਾ ਕਰਕੇ ਪੱਤਾ ਜਿਹੜਾ ਵਿਛਾ ਰਹੀ ਹਾਂ। ਹੁਣ ਮੈਂ ਵੀਡੀਓ ਜਿਹੜੀ ਅੱਗੇ ਥੋੜ੍ਹੀ ਜਿਹੀ ਫਾਸਟ ਕਰ ਦਿੱਤੀ ਹੈ, ਕਿਉਂਕਿ ਜੇਕਰ ਮੈਂ ਵੀਡੀਓ ਫਾਸਟ ਨਹੀਂ ਕਰਦੀ ਤਾਂ ਫਿਰ ਵੀਡੀਓ ਲੰਬੀ ਹੋ ਜਾਣੀ ਸੀ। ਇਸ ਕਰਕੇ ਮੈਂ ਵੀਡੀਓ ਫਾਸਟ ਕਰਕੇ ਤੁਹਾਨੂੰ ਪੂਰਾ ਪ੍ਰੋਸੈਸ ਜਿਹੜਾ ਦਿਖਾ ਰਹੀ ਹਾਂ ਕਿ ਇਹ ਪੱਤੇ ਜਿਹੜੇ ਕਿੱਦਾਂ ਆਪਾਂ ਬਣਾ ਕੇ ਤਿਆਰ ਕਰਨੇ ਆ, ਕਿੱਦਾਂ ਇਹਨਾਂ ਨੂੰ ਰੋਲ ਕਰਨਾ। ਇੱਕ ਪੱਤਾ ਮੈਂ ਉਲਟਾ ਕਰਕੇ ਵੱਡੇ ਵਾਲਾ ਜਿਹੜਾ ਵਿਛਾਇਆ, ਇਹਦੇ ਉੱਤੇ ਮੈਂ ਸਾਰੇ ਦੇ ਉੱਤੇ ਬੇਸਣ ਜਿਹੜਾ ਲਗਾ ਦਿੱਤਾ ਚੰਗੀ ਤਰ੍ਹਾਂ ਦੇ ਨਾਲ। ਹੁਣ ਆਪਾਂ ਜਿਹੜੇ ਛੋਟੇ ਪੱਤੇ ਇਹ ਆਪਾਂ ਇਹਦੇ ਵਿੱਚ ਲਗਾਉਣੇ ਆ ਤੇ ਇਹਨਾਂ ਦੇ ਉੱਤੇ ਵੀ ਆਪਾਂ ਬੇਸਣ ਜਿਹੜਾ ਲਗਾਉਣਾ ਕੁਝ ਇਸ ਤਰੀਕੇ ਦੇ ਨਾਲ। ਵੀਡੀਓ ਦੇਖ ਕੇ ਤੁਸੀਂ ਪੂਰਾ ਸੇਮ ਟੂ ਸੇਮ ਇਸੇ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਤੁਸੀਂ ਪਹਿਲੀ ਵਾਰੀ ਦੇ ਵਿੱਚ ਵਧੀਆ ਪਕੌੜੇ ਬਣਾ ਕੇ ਤਿਆਰ ਕਰ ਲਓਗੇ, ਇਹ ਮੇਰੀ ਗਰੰਟੀ ਹੈ। ਬਸ ਸਾਰੇ ਪੱਤੇ ਆਪਾਂ ਇਸੇ ਤਰੀਕੇ ਦੇ ਨਾਲ ਲਾ ਲਏ ਆ। ਇੱਕ ਜਿਹੜਾ ਪੱਤਾ ਹੈ ਵੱਡੇ ਵਾਲਾ, ਇਹਦੇ ਵਿੱਚ ਆਪਾਂ ਸੱਤ ਤੋਂ ਅੱਠ ਪੱਤੇ ਜਿਹੜੇ ਲਗਾਉਣੇ ਆ, ਇਸ ਤੋਂ ਵੱਧ ਨਹੀਂ ਲਗਾਉਣੇ, ਨਹੀਂ ਤਾਂ ਫਿਰ ਰੋਲ ਜਿਹੜਾ ਮੋਟਾ ਹੋ ਜਾਏਗਾ ਤੇ ਉਨਾ ਹੀ ਟਾਈਮ ਇਹਨੂੰ ਪੱਕਣ ਦੇ ਵਿੱਚ ਵੀ ਲੱਗੇਗਾ। ਤੇ ਕਈ ਵਾਰੀ ਕੀ ਹੁੰਦਾ ਕਿ ਅੰਦਰੋਂ ਇਹ ਕੱਚੇ ਵੀ ਕਈ ਵਾਰੀ ਰਹਿ ਜਾਂਦੇ ਆ, ਤੇ ਇਸ ਕਾਰਨ ਪੱਤੇ ਜਿਹੜੇ ਜ਼ਿਆਦਾ ਨਹੀਂ ਲਗਾਉਣੇ, ਸੱਤ ਤੋਂ ਅੱਠ ਲਗਾਉਣੇ ਆ ਜਾਂ ਫਿਰ ਛੇ ਪੱਤੇ ਵੀ ਤੁਸੀਂ ਇਹਦੇ ਵਿੱਚ ਲਗਾ ਸਕਦੇ ਹੋ, ਇਸ ਤੋਂ ਵੱਧ ਨਹੀਂ ਲਗਾਉਣੇ। ਤੇ ਮੈਂ ਸੱਤ ਅੱਠ ਪੱਤੇ ਇਹਦੇ ਵਿੱਚ ਜਿਹੜੇ ਲਗਾ ਦਿੱਤੇ ਆ।
ਤੇ ਹੁਣ ਲਗਾਉਣ ਤੋਂ ਬਾਅਦ ਮੈਂ ਬੇਸਨ ਚੰਗੀ ਤਰ੍ਹਾਂ ਇਹਨਾਂ ਦੇ ਉੱਤੇ ਲਗਾ ਦਿੱਤਾ ਤੇ ਹੁਣ ਆਪਾਂ ਸਾਈਡਾਂ ਤੋਂ ਇਹਨੂੰ ਫੋਲਡ ਕਰਾਂਗੇ ਤੇ ਇਹਦੇ ਉੱਤੇ ਵੀ ਲਗਾਵਾਂਗੇ ਬੇਸਨ। ਤੇ ਹੁਣ ਆਪਾਂ ਇਹਨੂੰ ਘੁੱਟ ਕੇ ਦਬਾਉਂਦੇ ਹੋਏ ਇੱਕ ਸਾਈਡ ਤੋਂ ਰੋਲ ਰੋਲ ਕਰਨਾ ਕੁਝ ਇਸ ਤਰੀਕੇ ਦੇ ਨਾਲ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਦੇਖੋ ਕਿੰਨਾ ਵਧੀਆ ਰੋਲ ਬਣ ਕੇ ਤਿਆਰ ਹੋ ਗਿਆ। ਤੇ ਬਸ ਸਾਰੇ ਰੋਲ ਇਸੇ ਤਰੀਕੇ ਦੇ ਨਾਲ ਬਣਾ ਕੇ ਆਪਾਂ ਤਿਆਰ ਕਰ ਲੈਣੇ ਆ। ਜੇਕਰ ਮੈਂ ਤੁਹਾਨੂੰ ਸਾਰੇ ਰੋਲ ਬਣਾਉਣਾ ਦੱਸਦੀ ਤਾਂ ਫਿਰ ਵੀਡੀਓ ਲੰਬੀ ਹੋ ਜਾਣੀ ਸੀ। ਇੱਕ ਰੋਲ ਜਿਹੜਾ ਥੋੜ੍ਹਾ ਛੋਟਾ ਬਣਿਆ ਕਿਉਂਕਿ ਇਹਦੇ ਵਿੱਚ ਚਾਰ ਤੋਂ ਪੰਜ ਪੱਤੇ ਹੀ ਜਿਹੜੇ ਲੱਗੇ ਸੀਗੇ, ਇਸ ਕਰਕੇ ਉਹ ਛੋਟਾ ਬਣਿਆ। ਹੁਣ ਮੈਂ ਇੱਥੇ ਲਈ ਇੱਕ ਪਰਾਤ ਛੇਦ ਵਾਲੀ ਤੇ ਇਹਨੂੰ ਮੈਂ ਤੇਲ ਦੇ ਨਾਲ ਗਰੀਸ ਕਰ ਲਿਆ। ਹੁਣ ਆਪਾਂ ਇਹ ਜਿਹੜੇ ਰੋਲ ਬਣਾ ਕੇ ਰੱਖੇ ਇਹਦੇ ਵਿੱਚ ਸੈੱਟ ਕਰ ਦੇਣੇ ਕੁਛ ਇਸ ਤਰੀਕੇ ਦੇ ਨਾਲ, ਕਿਉਂਕਿ ਹੁਣ ਆਪਾਂ ਇਹਨਾਂ ਨੂੰ ਸਟੀਮ ਕਰਨਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਥਾਲੀ ਜਾਂ ਫਿਰ ਚਿਰਮਚੀ ਵਗੈਰਾ, ਪਰਾਤ ਵਗੈਰਾ ਜਿਹੜੀ ਉਹ ਲੈ ਸਕਦੇ ਹੋ। ਇੱਧਰ ਮੈਂ ਪਾਣੀ ਉਬਲਣ ਲਈ ਰੱਖ ਦਿੱਤਾ ਸੀ ਤੇ ਪਾਣੀ ਨੂੰ ਉਬਾਲ ਆ ਰਿਹਾ ਤੇ ਹੁਣ ਆਪਾਂ ਜਿਹੜੀ ਪਰਾਤ ਹੈ ਇਹਦੇ ਉੱਤੇ ਰੱਖ ਕੇ ਇਹਨੂੰ ਢੱਕ ਦੇਣਾ ਹੈ ਬਾਰਾਂ ਤੋਂ ਪੰਦਰਾਂ ਮਿੰਟ ਲਈ। ਬਾਰਾਂ ਮਿੰਟ ਬਾਅਦ ਚੈੱਕ ਕਰਕੇ ਦੇਖ ਲਵਾਂਗੇ, ਜੇਕਰ ਨਹੀਂ ਬਣੇ ਤਾਂ ਫਿਰ ਇਹਨੂੰ ਆਪਾਂ ਤਿੰਨ ਚਾਰ ਮਿੰਟ ਹੋਰ ਜਿਹੜਾ ਆ ਉਹ ਸਟੀਮ ਕਰ ਲਵਾਂਗੇ। ਇਹ ਪੱਤਿਆਂ 'ਤੇ ਡਿਪੈਂਡ ਕਰਦਾ, ਜੇਕਰ ਆਪਾਂ ਜ਼ਿਆਦਾ ਪੱਤੇ ਲਗਾਉਂਦੇ ਹਾਂ ਤਾਂ ਇਹਨੂੰ ਜ਼ਿਆਦਾ ਟਾਈਮ ਲੱਗੇਗਾ ਪੱਕਣ ਦੇ ਵਿੱਚ, ਜੇਕਰ ਆਪਾਂ ਘੱਟ ਪੱਤੇ ਲਗਾਉਂਦੇ ਹਾਂ ਤਾਂ ਉਨੇ ਹੀ ਘੱਟ ਟਾਈਮ ਦੇ ਵਿੱਚ ਇਹ ਪੱਕ ਕੇ ਤਿਆਰ ਹੋ ਜਾਂਦੇ ਆ। ਤੇ ਬਾਰਾਂ ਮਿੰਟ ਬਾਅਦ ਮੈਂ ਚੈੱਕ ਕੀਤਾ ਸੀ ਤੇ ਅੰਦਰੋਂ ਮੈਨੂੰ ਥੋੜ੍ਹੇ ਜਿਹੇ ਕੱਚੇ ਲੱਗੇ ਸੀ, ਇਸ ਕਾਰਨ ਇਹਨੂੰ ਮੈਂ ਤਿੰਨ ਚਾਰ ਮਿੰਟ ਲਈ ਹੋਰ ਸਟੀਮ ਕੀਤਾ। ਤਾਂ ਹੁਣ ਮੈਂ ਤੁਹਾਨੂੰ ਚਾਕੂ ਦੇ ਨਾਲ ਦਿਖਾਉਂਦੀ ਹਾਂ। ਇਹ ਦੇਖੋ ਇੱਕਦਮ ਜਿਹੜਾ ਚਾਕੂ ਹੈ ਸਾਫ਼ ਨਿਕਲ ਰਿਹਾ ਤੇ ਪੱਤੇ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਆ ਸਾਡੇ ਸਟੀਮ ਹੋ ਗਏ ਆ। ਹੁਣ ਗੈਸ ਬੰਦ ਕਰਕੇ ਇਹਨਾਂ ਨੂੰ ਠੰਡਾ ਕਰ ਲੈਂਦੇ ਹਾਂ। ਠੰਡਾ ਕਰਨ ਲਈ ਮੈਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ ਤੇ ਫਰਿੱਜ ਦੇ ਵਿੱਚੋਂ ਇੱਕ ਜਿਹੜਾ ਮੈਂ ਰੋਲ ਕੱਢ ਲਿਆ, ਬਾਕੀ ਮੈਂ ਫਰਿੱਜ ਵਿੱਚ ਹੀ ਪਏ ਰਹਿਣ ਦਿੱਤੇ ਆ, ਕਿਉਂਕਿ ਜਦੋਂ ਜ਼ਰੂਰਤ ਹੋਏਗੀ ਉਦੋਂ ਆਪਾਂ ਉਹਨਾਂ ਨੂੰ ਕੱਢ ਕੇ ਇੰਜੋਏ ਕਰ ਸਕਦੇ ਹਾਂ। ਇੱਕ ਹਫ਼ਤੇ ਤੱਕ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਕੇ ਤੁਸੀਂ ਜਿਹੜਾ ਆ ਫਿਰ ਤੁਸੀਂ ਇਹਨੂੰ ਬਾਅਦ ਵਿੱਚ ਜਿੰਨੀ ਜ਼ਰੂਰਤ ਪਈ ਉਨੇ ਫਰਾਈ ਕਰ ਲੈਣੇ ਆ ਕੱਢ ਕੇ। ਤੇ ਮੈਂ ਇੱਕ ਰੋਲ ਕੱਢਿਆ ਹੈ ਤੇ ਇਹਨੂੰ ਮੈਂ ਕੱਟ ਕੇ ਦਿਖਾ ਰਹੀ ਹਾਂ ਤੁਹਾਨੂੰ। ਦੇਖੋ ਕਿੰਨਾ ਵਧੀਆ ਇਹਦੀ ਕਟਿੰਗ ਹੋਈ ਹੈ। ਕਟਿੰਗ ਤੋਂ ਪਤਾ ਚੱਲ ਰਿਹਾ ਕਿ ਅੰਦਰ ਤੱਕ ਇਹ ਪੱਕੇ ਹੋਏ ਆ ਔਰ ਕੱਚੇ ਬਿਲਕੁਲ ਨਹੀਂ ਆ ਔਰ ਬਹੁਤ ਹੀ ਜ਼ਿਆਦਾ ਸੋਫਟ ਬਣ ਕੇ ਜਿਹੜੇ ਆ ਤਿਆਰ ਹੋਏ ਆ। ਔਰ ਇਹ ਰੋਲ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ ਤੇ ਬਿਲਕੁਲ ਵੀ ਨਹੀਂ ਖੁੱਲਣਗੇ। ਕਈਆਂ ਦੇ ਕੀ ਹੁੰਦਾ ਕਿ ਸ਼ਿਕਾਇਤ ਆਉਂਦੀ ਹੈ ਕਿ ਰੋਲ ਜਿਹੜਾ ਖੁੱਲ੍ਹ ਜਾਂਦਾ ਹੈ, ਤੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸਟੈਪ ਬਾਈ ਸਟੈਪ ਵੀਡੀਓ ਦੇਖ ਕੇ ਫੋਲੋ ਕਰੋਗੇ ਤਾਂ ਰੋਲ ਜਿਹੜਾ ਬਿਲਕੁਲ ਵੀ ਨਹੀਂ ਖੁੱਲ੍ਹੇਗਾ। ਸਾਰੇ ਜਿਹੜੇ ਮੈਂ ਪੀਸ ਕੱਟ ਕੇ ਤਿਆਰ ਕਰ ਲਏ। ਜੇਕਰ ਤੁਸੀਂ ਜ਼ਿਆਦਾ ਕ੍ਰਿਸਪੀ ਖਾਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਪੀਸ ਜਿਹੜੇ ਪਤਲੇ ਪਤਲੇ ਕੱਟ ਲਿਓ, ਤੇ ਮੈਂ ਥੋੜ੍ਹੇ ਅੰਦਰੋਂ ਸੋਫਟ ਤੇ ਬਾਹਰੋਂ ਕ੍ਰਿਸਪੀ ਬਣਾ ਰਹੀ, ਇਸ ਕਰਕੇ ਮੈਂ ਥੋੜ੍ਹੇ ਮੋਟੇ ਟੁਕੜਿਆਂ ਦੇ ਵਿੱਚ ਇਹਨਾਂ ਨੂੰ ਕੱਟ ਕੀਤਾ ਹੈ। ਤੇਲ ਗਰਮ ਕਰਨ ਲਈ ਮੈਂ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ ਤੇਲ ਦੇ ਵਿੱਚ ਮੀਡੀਅਮ ਟੂ ਲੋ ਗੈਸ ਦੇ ਉੱਤੇ। ਮੀਡੀਅਮ ਟੂ ਲੋ ਗੈਸ ਦੇ ਉੱਤੇ ਇਹਨਾਂ ਨੂੰ ਫਰਾਈ ਕਰਨਾ ਤਾਂ ਕਿ ਅੰਦਰ ਤੱਕ ਜਿਹੜੇ ਆ ਸਿੱਕ ਜਾਣ, ਫਰਾਈ ਹੋ ਜਾਣ। ਇਹ ਬਿਨਾਂ ਫਰਾਈ ਕੀਤੇ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਤੁਸੀਂ ਇਹਨਾਂ ਨੂੰ ਬਿਨਾਂ ਫਰਾਈ ਕੀਤੇ ਵੀ ਜਿਹੜਾ ਇੰਜੋਏ ਕਰ ਸਕਦੇ ਹੋ। ਫਰਾਈ ਕਰਨ ਨਾਲ ਇਹ ਹੋਰ ਵੀ ਜ਼ਿਆਦਾ ਕ੍ਰਿਸਪੀ ਹੋ ਜਾਂਦੇ, ਇਸ ਕਾਰਨ ਇਹਨਾਂ ਨੂੰ ਮੈਂ ਫਰਾਈ ਜਿਹੜੇ ਆ ਕਰ ਰਹੀ ਹਾਂ। ਤੇ ਇਹਨਾਂ ਨੂੰ ਉਲਟਾਉਂਦੇ ਪਲਟਾਉਂਦੇ ਪੰਜ ਤੋਂ ਛੇ ਮਿੰਟ ਲੱਗਣਗੇ ਫਰਾਈ ਹੋਣ ਦੇ ਵਿੱਚ। ਤੇ ਬਸ ਇਸੇ ਤਰੀਕੇ ਨਾਲ ਫਰਾਈ ਕਰ ਲੈਣੇ ਆ। ਪਹਿਲੇ ਬੈਚ ਫਰਾਈ ਕਰਕੇ ਦੂਸਰਾ ਬੈਚ ਆਪਾਂ ਇਹਦੇ ਵਿੱਚ ਪਾ ਦੇਣਾ। ਇਹ ਫਰਾਈ ਹੋ ਗਏ ਤੇ ਇਹਨਾਂ ਨੂੰ ਕੱਢ ਲੈਂਦੇ ਹਾਂ ਹੁਣ ਆਪਾਂ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਫਰਾਈ ਨਹੀਂ ਕਰਾਂਗੇ ਤੇ ਜਿਹੜੇ ਬਚੇ ਹੋਏ ਆ ਇਸੇ ਤੇਲ ਦੇ ਵਿੱਚ ਉਹਨਾਂ ਨੂੰ ਵੀ ਫਰਾਈ ਕਰਕੇ ਕੱਢ ਲਵਾਂਗੇ।
ਜ਼ਿਆਦਾ ਤੇਲ ਇਹਦੇ ਵਿੱਚ ਆਪਾਂ ਹੋਰ ਨਹੀਂ ਪਾਉਣਾ, ਬਸ ਇਸੇ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਸਾਰੇ ਮੈਂ ਫਰਾਈ ਕਰਕੇ ਕੱਢ ਲਿਆ, ਤੁਸੀਂ ਦੇਖ ਸਕਦੇ ਹੋ ਦੇਖਣ ਦੇ ਵਿੱਚ ਹੀ ਕਿੰਨੇ ਵਧੀਆ ਲੱਗ ਰਹੇ ਆ। ਬਾਹਰੋਂ ਕ੍ਰਿਸਪੀ ਤੇ ਅੰਦਰੋਂ ਬਹੁਤ ਹੀ ਜ਼ਿਆਦਾ ਸੌਫਟ ਇਹ ਬਣ ਕੇ ਤਿਆਰ ਹੁੰਦੇ ਆ। ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਤੁਸੀਂ ਵੀ ਇਹ ਪਕੌੜੇ ਜਿਹੜੇ ਜ਼ਰੂਰ ਬਣਾ ਕੇ ਦੇਖਿਓ। I am sure ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ ਇਹ ਰੈਸਪੀ ਵੀ। ਔਰ ਜਿਹੜੇ ਤੁਸੀਂ ਪਕੌੜੇ ਬਣਾਓਗੇ ਉਹ ਕਿੱਦਾਂ ਦੇ ਬਣੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਜੇਕਰ ਮੇਰੀ ਇਹ ਰੈਸਪੀ ਥੋੜ੍ਹੀ ਜਿਹੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਔਰ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।